ਅਸੀਂ ਕੱਲ ਸਾਰੇ ਬੋਰਡ ਆਫ ਡਾਇਰੈਕਟਰਸ ਜਿੰਨੇ ਨੇ ਸਾਡੇ, ਉਹਦੇ ਵਿੱਚ ਜੀ ਚਾਰ ਆਈਏਐਸ ਵੀ ਆਉਂਦੇ ਨੇ ਤੇ ਦੋ ਸਾਡੇ ਤਕਨੀਕੀ ਡਾਇਰੈਕਟਰ ਹੁਣ ਜਿਹੜੇ ਰਹਿ ਗਏ ਨੇ, ਡਾਇਰੈਕਟਰ ਵੰਡ ਇੰਜੀਨੀਅਰ ਇੰਦਰਪਾਲ ਜੀ ਤੇ ਡਾਇਰੈਕਟਰ ਫਾਈਨਾਂਸ ਸਾਡੇ ਸੁਰਿੰਦਰ ਬੇਰੀ ਜੀ। ਉਹਨਾਂ ਨੂੰ ਅਸੀਂ ਅਪੀਲ ਵੀ ਕੀਤੀ, ਉਹਨਾਂ ਨੂੰ ਪੂਰਾ ਤਕਨੀਕੀ ਡਾਟਾ ਭੇਜਿਆ ਕਿ ਐਕਚੁਅਲ ਤੁਹਾਡੇ ਸਬਮਿਟ ਕੀਤੇ, ਅੰਡਰ ਓਥ ਸਬਮਿਟ ਕੀਤੇ ਡਾਟੇ ਦੇ ਮੁਤਾਬਕ ਇਹ ਪਲਾਂਟਾਂ ਦੀ ਪਰਫਾਰਮੈਂਸ ਇੰਪਰੂਵ ਹੋਈ ਹੈ। ਅਸੀਂ ਉਹਨਾਂ ਨੂੰ ਡਾਟਾ ਭੇਜਿਆ, ਅਪੀਲ ਕੀਤੀ ਕਿ ਜੀ ਇਹ ਇਲੀਗਲ ਸਸਪੈਂਸ਼ਨ ਹੈ। ਨਾਲ ਅਪੀਲ 'ਚ ਅਸੀਂ ਇਹ ਕਿਹਾ ਕਿ ਮੰਤਰੀ ਜੀ ਕੋਲ ਕੋਈ ਅਧਿਕਾਰ ਨਹੀਂ ਹੈ ਇਹਨਾਂ ਨੂੰ, ਹਰੀਸ਼ ਕੁਮਾਰ ਜੀ ਨੂੰ ਹਟਾਉਣ ਦਾ। ਈਵਨ ਮੰਤਰੀ ਜੀ ਕੋਲ ਕੋਈ ਅਧਿਕਾਰ ਨਹੀਂ ਹੈ ਹਰਜੀਤ ਸਿੰਘ ਡਾਇਰੈਕਟਰ ਜਨਰੇਸ਼ਨ ਹੈ, ਉਹਨਾਂ ਨੂੰ ਵੀ ਹਟਾਉਣ ਦਾ। ਅਸੀਂ ਉਹਨਾਂ ਨੂੰ ਅਪੀਲ ਕੀਤੀ ਕਿ ਪਹਿਲਾਂ ਤਾਂ ਜੀ ਹਰੀਸ਼ ਕੁਮਾਰ ਜੀ ਦੀ ਜਿਹੜੀ ਸਸਪੈਂਸ਼ਨ ਹੈ, ਉਹਨੂੰ ਅਨਕੰਡੀਸ਼ਨਲੀ ਵਾਪਸ ਲਓ, ਨਿਆਂ ਕਰੋ ਸਾਡੇ ਨਾਲ। ਤੇ ਦੂਜੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਕਿ ਬੋਰਡ ਦੇ ਤੁਹਾਡੇ ਨਾਲ ਦੇ ਮੈਂਬਰ ਨੇ, ਉਹਨਾਂ ਨੂੰ ਹਟਾਇਆ ਗਿਆ ਹੈ, ਕਿ ਉਹ ਇੱਕ ਧੱਕਾ ਹੋਇਆ। ਤੁਹਾਨੂੰ ਵੀ ਪਤਾ ਹੈ ਵੀ ਉਹਨੂੰ ਹਰਜੀਤ ਸਿੰਘ ਡਾਇਰੈਕਟਰ ਹੈ ਕੰਪਨੀ ਦੇ, ਅਸੀਂ ਕੰਪਨੀਜ਼ ਐਕਟ ਦੇ ਅਧੀਨ ਆਉਂਦੇ ਹਾਂ ਤੇ ਪੀਐਸਪੀਸੀਐਲ ਜਿਹੜੀ ਕੰਪਨੀ ਹੈ, ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਪਬਲਿਕ ਸੈਕਟਰ ਅੰਡਰਟੇਕਿੰਗ ਹੈ, 47,000 ਕਰੋੜ ਦਾ ਸਾਡਾ ਬਿਜ਼ਨਸ ਹੈ। ਇਸ ਐਡੀ ਵੱਡੀ ਕੰਪਨੀ ਨੂੰ ਜਿਹੜੇ ਚਲਾਉਣ ਵਾਸਤੇ ਰੂਲ ਰੈਗੂਲੇਸ਼ਨ ਹੈ, ਜਿਹਦੇ ਉੱਤੇ ਬੇਸਡ ਹੈ, ਸਾਡਾ ਮੈਮੋਰੈਂਡਮ ਆਫ ਐਸੋਸੀਏਸ਼ਨ ਹੈ, ਕੰਪਨੀਜ਼ ਐਕਟ ਦੇ ਅਧੀਨ ਬਣਿਆ ਹੋਇਆ, ਸਾਡੀ ਐਗਜ਼ਿਸਟੈਂਸ ਦਾ ਜਨਮ ਪ੍ਰਮਾਣ ਪੱਤਰ ਹੀ ਕਹਿ ਲਓ। ਉਹਦੇ ਵਿੱਚ ਡਾਇਰੈਕਟਰ ਲਾਉਣਾ ਕਿਵੇਂ ਹੈ, ਡਾਇਰੈਕਟਰ ਹਟਾਉਣਾ ਕਿਵੇਂ ਹੈ, ਇਹ ਸਾਰੇ ਕੁਝ ਦੀ ਡਿਟੇਲ ਦੇ ਵਿੱਚ ਪ੍ਰੋਸੈਸ ਦਿੱਤਾ ਹੋਇਆ। ਉਹ ਤਾਂ।